ਦੁਨੀਆ ਵਿੱਚ ਇੱਕ ਰਵਾਇਤ ਆਉਂਦੀ ਹੈ ਕਿ ਵੀ ਜਿਹੜਾ ਪਿਆਸਾ ਇਨਸਾਨ ਹੈ ਉਹ ਨਲਕੇ ਦੇ ਪਾਸ, ਚਸ਼ਮੇ ਦੇ ਪਾਸ, ਕੂਏ ਦੇ ਪਾਸ, ਪਾਣੀ ਦੇ ਪਾਸ ਜਾਂਦਾ ਹੈ। ਲੇਕਿਨ ਅੱਜ ਤੱਕ ਐਸਾ ਹੋਇਆ ਹੀ ਨਹੀਂ ਹੈ ਵੀ ਪਾਣੀ, ਨਲਕਾ, ਕੂਆ, ਚਸ਼ਮਾ ਪਿਆਸੇ ਦੇ ਪਾਸ ਚੱਲ ਕੇ ਜਾਵੇ। ਅੱਜ ਤੱਕ ਹੋਇਆ ਨਹੀਂ। ਅਸੀਂ ਇਹ ਦੇਖਦੇ ਹਾਂ ਕਿ ਪਰਵਾਨਾ ਜੋ ਹੈ ਉਹ ਸ਼ਮਾ ਤੇ ਆਉਂਦਾ ਹੈ, ਪਰ ਸ਼ਮਾ ਵੀ ਕਦੇ ਪਰਵਾਨੇ ਦੇ ਪਾਸ ਗਈ ਹੈ? ਐਸਾ ਹੋਇਆ ਹੀ ਨਹੀਂ। ਪਰ ਬਾਬਾ ਨਾਨਕ ਨੇ ਇਸ ਵਿਚਾਰਧਾਰਾ ਨੂੰ ਤਬਦੀਲ ਕਰ ਦਿੱਤਾ, ਇਸ ਨੂੰ ਬਦਲ ਦਿੱਤਾ। ਬਾਬਾ ਨਾਨਕ ਇੱਕ ਐਸਾ ਪਿਆਰ ਦਾ ਕੂਆ ਸੀ, ਜਿਨ੍ਹਾਂ ਨੂੰ ਪਿਆਸ ਸੀ ਉੱਥੇ ਵੀ ਗਏ, ਪਰ ਜਿਨ੍ਹਾਂ ਨੂੰ ਪਿਆਸ ਨਹੀਂ ਸੀ, ਪਿਆਸ ਜਗਾਉਣ ਦੇ ਵਾਸਤੇ ਬਾਬਾ ਨਾਨਕ ਉੱਥੇ ਪਹੁੰਚ ਗਿਆ। ਬਾਬਾ ਨਾਨਕ ਇੱਕ ਐਸੀ ਪਿਆਰ ਦੀ ਸ਼ਮਾ ਹਨ, ਪਰਵਾਨੇ ਪਰਵਾਨਿਆਂ ਦੇ ਪਾਸ ਵੀ ਗਏ, ਲੇਕਿਨ ਜਿਹੜੇ ਪਰਵਾਨੇ ਨਹੀਂ ਸਨ ਬਾਬਾ ਨਾਨਕ ਉੱਥੇ ਵੀ ਪਹੁੰਚ ਜਾਂਦਾ ਹੈ। ਤਾਂ ਸਤਿਗੁਰੂ ਜੀ ਕਹਿੰਦੇ ਹਨ, ਭਾਈ ਬਾਲਾ ਮਰਦਾਨਾ ਗੱਲ ਸੁਣੋ, ਮੇਰਾ ਸਫ਼ਰ ਬੜਾ ਵਿਖੜਾ ਹੈ। ਵਿਖੜਾ ਇਸ ਲਈ ਹੈ ਕਿ ਬਾਬਾ ਨਾਨਕ ਨੇ ਕੋਈ ਨਾਲ ਬਿਸਤਰਾ ਨਹੀਂ ਚੁੱਕਿਆ ਹੈ, ਬਾਬਾ ਨਾਨਕ ਨੇ ਕੋਈ ਹਾਥੀ ਘੋੜਾ ਨਹੀਂ ਲਿਆ ਹੈ, ਬਾਬਾ ਨਾਨਕ ਨੇ ਕੋਈ ਗੱਡ ਨਹੀਂ ਲਈ ਹੈ, ਬਾਬਾ ਨਾਨਕ ਪੈਦਲ ਚੱਲੇ ਹਨ। ਜ਼ਰਾ ਧਿਆਨ ਦੇਣਾ, ਨਾ ਕੋਲੇ ਕੌਲੀ, ਨਾ ਭਾਂਡਾ, ਨਾ ਪ੍ਰਾਂਤ, ਨਾ ਬਿਸਤਰਾ, ਬਾਬਾ ਨਾਨਕ ਤੁਰ ਪੈਂਦੇ ਹਨ। ਹੁਣ ਇਸ ਹਾਲਤ ਦੇ ਵਿੱਚ ਸਾਥ ਕੌਣ ਦੇ ਸਕਦਾ ਹੈ? ਕੋਈ ਬਹੁਤ ਹੀ ਉੱਚਾ ਆਦਮੀ ਹੋਵੇਗਾ, ਜਿਹੜਾ ਉਚੇਚੇ ਮਸਾਲੇ ਦਾ ਬਣਿਆ ਹੋਵੇਗਾ, ਉਚੇਚੀ ਮਿੱਟੀ ਦਾ ਬਣਿਆ ਹੋਵੇਗਾ, ਜਿਸ ਦੀ ਆਤਮਾ ਨਿਹਾਇਤ ਮਜ਼ਬੂਤ ਹੋਵੇਗੀ, ਉਹ ਆਦਮੀ ਐਸੇ ਸਫ਼ਰ ਦੇ ਵਿੱਚ ਸਾਥ ਦੇ ਸਕਦਾ ਹੈ। ਹਜ਼ੂਰ ਕਹਿੰਦੇ ਹਨ, ਭਾਈ ਮਰਦਾਨਾ ਗੱਲ ਸੁਣੋ, ਮੈਂ ਜੰਗਲਾਂ ਦੇ ਵਿੱਚ ਦੀ ਜਾਣਾ ਹੈ, ਕੰਡਿਆਂ ਨੂੰ ਵੀ ਸੂਲਾਂ ਨੂੰ ਲਤਾੜਨਾ ਪਵੇਗਾ, ਸਰਪ ਦੀਆਂ ਸਿਰੀਆਂ ਨੂੰ ਲਤਾੜਨਾ ਪਵੇਗਾ, ਸ਼ੇਰਾਂ ਦੀਆਂ, ਚਿੱਤਰਾਂ, ਵਿਆਘਰਾਂ ਦੀਆਂ ਆਵਾਜ਼ਾਂ ਸੁਣਨੀਆਂ ਪੈਣਗੀਆਂ, ਚੋਰਾਂ ਦੇ ਨਾਲ, ਡਾਕੂਆਂ ਦੇ ਨਾਲ ਔਰ ਕਾਤਲ ਲੋਕਾਂ ਦੇ ਨਾਲ ਸਾਡਾ ਮੁਕਾਬਲਾ ਹੋਵੇਗਾ, ਜੇਲ੍ਹਾਂ ਦੇ ਵਿੱਚ ਅਸੀਂ ਜਾਣਾ ਹੈ। ਪਿਆਰ ਨਾਲ ਬੋਲੋ ਸਤਨਾਮ। ਬਾਬਾ ਨਾਨਕ ਨੇ ਤਿੰਨ ਜਗ੍ਹਾ ਜੇਲ੍ਹ ਕੱਟੀ ਹੈ। ਬਾਬਾ ਨਾਨਕ ਕਹਿੰਦਾ ਲੋਕਾਂ ਨੇ ਇੱਟਾਂ ਵੀ ਮਾਰਨੀਆਂ ਹਨ, ਢੀਮਾਂ ਵੀ ਮਾਰਨੀਆਂ ਹਨ, ਕੁਰਾਹੀਏ ਵੀ ਕਹਿਣਾ ਹੈ, ਭੂਤ ਬੇਤਾਲ ਵੀ ਕਹਿਣਾ ਹੈ, ਕਿਉਂਕਿ ਦੁਨੀਆ ਦੀ ਮਰਜ਼ਾਦਾ ਨੂੰ ਮਹਾਰਾਜ ਭੰਗ ਕਰ ਰਹੇ ਹਨ। ਦੁਨੀਆ ਦੀ ਮਰਜ਼ਾਦਾ ਕੀ ਸੀ? ਇਹ ਮਲੇਛ ਹੈ, ਲੇਕਿਨ ਬਾਬਾ ਨਾਨਕ ਮਲੇਛ ਨੂੰ ਆਪਣਾ ਭਾਈ ਬਣਾਉਂਦੇ ਹਨ। ਪਿਆਰ ਨਾਲ ਬੋਲੋ ਸਤ। ਦੁਨੀਆ ਮੁਸਲਮਾਨ ਨੂੰ ਮਲੇਛ ਕਹਿੰਦੀ ਹੈ ਨਾ, ਬਾਬਾ ਨਾਨਕ ਨੇ ਉਹਨੂੰ ਭਾਈ ਬਣਾਇਆ। ਹੁਣ ਲੋਕਾਂ ਨੇ ਕੁਰਾਹੀਆ ਤਾਂ ਕਹਿਣਾ ਹੋਇਆ। ਬਾਬਾ ਨਾਨਕ ਨੇ ਬਣੀਆਂ ਹੋਈਆਂ ਲਕੀਰਾਂ ਨੂੰ ਢਾਹ ਦਿੱਤਾ, ਬਣੇ ਹੋਏ ਰਸਤਿਆਂ ਨੂੰ ਢਾਹ ਦਿੱਤਾ। ਤਾਂ ਮੈਂ ਅਰਜ਼ ਕਰ ਰਿਹਾ ਸਾਂ, ਇਹ ਦਿਲ ਦੇ ਸੌਦੇ ਹਨ। ਸਤਿਗੁਰੂ ਜੀ ਕਹਿੰਦੇ ਹਨ, ਮਰਦਾਨਿਆ ਦੇਖ ਬਈ ਕਿਤੇ ਰੋਟੀ ਮਿਲੇਗੀ, ਕਿਤੇ ਨਹੀਂ ਮਿਲੇਗੀ, ਕਿਤੇ ਪਾਣੀ ਮਿਲੇਗਾ, ਕਿਤੇ ਨਹੀਂ ਮਿਲੇਗਾ, ਹੈ ਤੇ ਕਿਤੇ ਜੀ ਆਇਆਂ ਨੂੰ ਕਹਿਣਗੇ, ਕਿਤੇ ਪੱਥਰ ਮਾਰਨਗੇ। ਇਸ ਵਾਸਤੇ ਕਿਤੇ ਅਸੀਂ ਸੁੱਖ ਦੀ ਨਿੰਦਰਾ ਵੀ ਸੌਵਾਂਗੇ, ਲੇਕਿਨ ਕਿਤੇ ਦੁੱਖ ਦੀ ਨਿੰਦਰਾ ਵੀ ਸੌਣਾ ਪਵੇਗਾ। ਇਹ ਜਿਹੜੀ ਜ਼ਿੰਦਗੀ ਹੈ ਇੱਕ ਪਾਣੀ ਦਾ ਹੜ੍ਹ ਹੈ। ਪਾਣੀ ਦੇ ਸਾਹਮਣੇ ਉੱਚੀ ਜਗ੍ਹਾ ਹੁੰਦੀ ਹੈ, ਨੀਵੀਂ ਜਗ੍ਹਾ ਹੁੰਦੀ ਹੈ, ਚਟਾਨਾਂ ਨਾਲ ਟਕਰਾਉਂਦਾ ਹੈ। ਇਸੇ ਤਰ੍ਹਾਂ ਜੀਵਨ ਦੇ ਅੰਦਰ ਉੱਚੀ ਨੀਵੀਂ ਜਗ੍ਹਾ ਆਏਗੀ। ਮਰਦਾਨਿਆਂ ਤੂੰ ਸਾਥ ਦੇ ਸਕਦਾ ਹੈ? ਪਿਆਰ ਨਾਲ ਬੋਲੋ ਸਤਨਾਮ। ਮਹਾਰਾਜ ਸਾਥ ਕੀ, ਮੈਂ ਤੁਹਾਡੇ ਬਿਨਾਂ ਜਿਉਂਦਾ ਰਹਿ ਹੀ ਨਹੀਂ ਸਕਦਾ ਹਾਂ। ਤੁਹਾਨੂੰ ਭੁਲਾ ਕੇ, ਤੁਹਾਨੂੰ ਛੋੜ ਕੇ ਮੈਂ ਜੀਵਤ ਨਹੀਂ ਰਹਿ ਸਕਾਂਗਾ। ਹਜ਼ੂਰ ਕਹਿੰਦੇ ਨੇ ਇਹ ਤਾਂ ਗੱਲ ਠੀਕ ਹੈ, ਪਰ ਮਰਦਾਨਿਆਂ ਵਿਖੜਾ ਰਸਤਾ ਹੈ। ਕਹਿੰਦੇ ਮਹਾਰਾਜ ਜੀ ਕਿਤਨਾ ਵੀ ਕਿਉਂ ਨਾ ਹੋਵੇ, ਪਰ ਮੈਂ ਤੁਹਾਡਾ ਸਾਥ ਨਹੀਂ ਛੋੜ ਸਕਦਾ। ਮਰਦਾਨੇ ਨੂੰ ਦੇਖੋ, ਆਪਣੀ ਕੌਮ ਭੁੱਲ ਜਾਂਦੀ ਹੈ, ਆਪਣੇ ਬੱਚੇ ਭੁੱਲ ਜਾਂਦੇ ਹਨ, ਘਰਾਂ ਵਾਲੀ ਭੁੱਲ ਜਾਂਦੀ ਹੈ, ਸੁੱਖ ਆਰਾਮ ਭੁੱਲ ਜਾਂਦਾ ਹੈ, ਆਪਣਾ ਬਿਸਤਰਾ, ਆਪਣਾ ਮਕਾਨ ਭੁੱਲ ਜਾਂਦਾ ਹੈ। ਪਰ ਬਾਬਾ ਨਾਨਕ ਦੀ ਪਿਆਰ ਦੀ ਲੜੀ ਵਿੱਚ ਇਤਨਾ ਪਰੋਤਾ ਗਿਆ ਹੈ ਕਿ ਇੱਕ ਇੰਚ ਵੀ ਇੱਧਰ ਨਹੀਂ ਹੁੰਦਾ ਹੈ। ਪਿਆਰ ਨਾਲ ਬੋਲੋ ਸਤਨਾਮ। ਸਾਡੇ ਢਾਡੀਆਂ ਲੋਕਾਂ ਨੇ, ਪ੍ਰਚਾਰਕਾਂ ਲੋਕਾਂ ਨੇ ਮਰਦਾਨੇ ਨੂੰ ਇੱਕ ਜੋਕਰ ਜਿਹਾ ਬਣਾ ਦਿੱਤਾ ਹੈ, ਬੜਾ ਜੋਕਰ ਜਿਹਾ ਬਣਾਇਆ ਬਈ ਉਹ ਰੁੱਸ ਵੀ ਜਾਂਦਾ ਹੈ, ਮਹਾਰਾਜ ਨੂੰ ਛੋੜ ਵੀ ਜਾਂਦਾ ਹੈ, ਫਿਰ ਸਤਿਗੁਰੂ ਨੂੰ ਮੋੜਦੇ ਨੇ। ਐਸਾ ਐਸੇ ਟੋਟਕੇ ਲੋਕਾਂ ਨੇ ਬਣਾਏ ਹੋਏ ਹਨ। ਪਰ ਐਸਾ ਉੱਤਮ ਪੁਰਸ਼ ਮਰਦਾਨਾ ਜਿਸ ਨੇ ਕਦੇ ਇੱਕਦਮ ਭਰ ਵੀ ਬੇਮੁਖਤਾ ਨਹੀਂ ਦਿਖਾਈ ਹੈ, ਇੱਕਦਮ ਭਰ ਵੀ ਇੱਧਰ ਉੱਧਰ ਨਹੀਂ ਹੋਇਆ ਹੈ, ਇੱਕਦਮ ਭਰ ਵੀ ਕਦੇ ਕਿੰਤੂ ਨਹੀਂ ਕੀਤਾ ਹੈ, ਕਦੇ ਸ਼ੱਕ ਨਹੀਂ ਕੀਤਾ ਹੈ, ਉਹਦੇ ਦਿਲ ਦੇ ਵਿੱਚ ਕਦੇ ਅਰਮਾਨ, ਕਦੇ ਗੁੱਸਾ ਪੈਦਾ ਨਹੀਂ ਹੋਇਆ ਹੈ। ਉਹ ਬਾਬਾ ਨਾਨਕ ਦੇ ਪਿਆਰ ਵਿੱਚ ਮਸਤ ਹੀ ਰਿਹਾ ਹੈ। ਪਿਆਰ ਨਾਲ ਬੋਲੋ ਸਤਨਾਮ। ਜਿਸ ਵੇਲੇ ਬਲੀ ਕੰਧਾਰੇ ਨੇ ਕਿਹਾ ਸੀ ਤੂੰ ਮੁਸਲਮਾਨ ਹੈ ਤੇ ਹਿੰਦੂ ਹੈ, ਉਹਨੇ ਕਿਹਾ ਪੀਰ ਤੂੰ ਗਲਤ ਬੋਲ ਰਿਹਾ ਹੈ, ਤੈਨੂੰ ਲੋਕ ਪੀਰ ਕਹਿੰਦੇ ਹੋਣਗੇ, ਪਰ ਮੈਂ ਤੈਨੂੰ ਕਹਿਣਾ ਕਿ ਤੂੰ ਗਲਤ ਆਦਮੀ ਹੈ। ਨੇ ਕਿਹਾ ਕਿਉਂ? ਗੁਰੂ ਨਾਨਕ ਹਿੰਦੂ ਨਹੀਂ ਹੈ, ਗੁਰੂ ਨਾਨਕ ਪ੍ਰਕਾਸ਼ ਹੈ, ਗੁਰੂ ਨਾਨਕ ਨੂਰ ਹੈ, ਗੁਰੂ ਨਾਨਕ ਰੋਸ਼ਨੀ ਹੈ, ਇੱਕ ਚਾਨਣ ਹੈ। ਲੇਕਿਨ ਜਿਸ ਨੂੰ ਤੂੰ ਮੁਸਲਮਾਨ ਸਮਝੀ ਬੈਠਾ ਹੈ, ਇਹ ਰੋਸ਼ਨੀ ਦਾ ਪੁਜਾਰੀ ਹੈ, ਇਹ ਗਿਆਨ ਦਾ ਪੁਜਾਰੀ ਹੈ, ਇਹ ਨੂਰ ਦਾ ਪੁਜਾਰੀ ਹੈ। ਪਿਆਰ ਨਾਲ ਬੋਲੋ ਸਤਨਾਮ। ਤਾਂ ਮੈਂ ਅਰਜ਼ ਕਰ ਰਿਹਾ ਹਾਂ, ਸਤਿਗੁਰੂ ਬਾਬਾ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਜੀਵਨ, ਹਜ਼ੂਰ ਕਹਿੰਦੇ ਹਨ ਤੂੰ ਮੇਰਾ ਭਾਈ ਹੈ, ਭਾਈ। ਅੱਜ ਮਾਫ ਕਰਨਾ, ਕੌਮ ਦੇ ਵਿੱਚ ਐਸੀ ਭੁੱਲ ਪੈਦਾ ਹੋ ਗਈ ਹੈ ਕਿ ਸਾਨੂੰ ਭਾਈ ਸ਼ਬਦ ਤੋਂ ਨਫ਼ਰਤ ਹੈ। ਪਰ ਕਦੇ ਅਸੀਂ ਇਹ ਸੋਚਿਆ ਵੀ ਅੱਜ ਵੀ ਸਾਡੀ ਕੌਮ ਦੇ ਵਿੱਚ ਜਿਹੜੇ ਉੱਤਮ ਪੁਰਸ਼ ਹਨ, ਅਸੀਂ ਉਹਨਾਂ ਨੂੰ ਭਾਈ ਕਹਿੰਦੇ ਹਾਂ। ਇਹ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਇਹ ਭਾਈ ਸਾਹਿਬ ਭਾਈ ਵੀਰ ਸਿੰਘ ਜੀ, ਇਹ ਭਾਈ ਸਾਹਿਬ ਭਾਈ ਕਾਹਨ ਸਿੰਘ ਜੀ ਨਾਭੇ ਵਾਲੇ, ਇਹ ਭਾਈ ਸਾਹਿਬ ਭਾਈ ਅਰਜਨ ਸਿੰਘ ਜੀ ਬਾਗੜੀਆ। ਜਰਾ ਧਿਆਨ ਦੇਣਾ, ਅੱਜ ਵੀ ਅਸੀਂ ਜਿਹੜੇ ਸੁਚੱਜੇ ਪੁਰਸ਼ ਹਨ ਉਹਨਾਂ ਨੂੰ ਭਾਈ ਦੀ ਪਦਵੀ ਦਿੰਦੇ ਹਾਂ। ਤਾਂ ਇਸ ਵਾਸਤੇ ਭਾਈ ਸ਼ਬਦ ਬਹੁਤ ਉੱਚਾ ਹੈ। ਬਾਬਾ ਨਾਨਕ ਨੇ ਸਿੱਖਾਂ ਨੂੰ ਭਾਈ ਦਾ ਲਕਬ ਬਖਸ਼ਿਆ ਹੈ। ਪਰ ਮੁਸ਼ਕਲ ਤਾਂ ਇਹ ਹੈ ਕਿ ਕਿਸੇ ਕਿਸੇ ਗੁਣੀ ਗਿਆਨੀ ਨੂੰ ਭਾਈ ਕਹਿੰਦੇ ਉਹ ਵੀ ਗਲ ਪੈ ਜਾਂਦਾ ਹੈ।
ਕਿਸੇ ਸਾਧ ਸੰਤ ਨੂੰ ਭਾਈ ਕਹੋ, ਉਹ ਵੀ ਗਲ ਪੈਂਦਾ ਹੈ, ਕਹਿੰਦੇ ਤੂੰ ਮੇਰੀ ਇਨਸਲਟ ਕੀਤੀ ਹੈ, ਮੈਨੂੰ ਭਾਈ ਕਿਉਂ ਕਿਹਾ ਹੈ? ਕਿਸੇ ਸਰਦਾਰ ਦੇ ਮੁੰਡੇ ਨੂੰ ਭਾਈ ਕਹੋ, ਉਹ ਕਹਿੰਦੇ ਤੂੰ ਮੈਨੂੰ ਗਾਲ ਕੱਢ ਲੈਣੀ ਸੀ, ਪਰ ਤੂੰ ਮੈਨੂੰ ਭਾਈ ਕਿਉਂ ਕਿਹਾ ਹੈ? ਅਸੀਂ ਭਾਈ ਸ਼ਬਦ ਨੂੰ ਹਾਲਾਂ ਤੱਕ ਨਹੀਂ ਸਮਝਿਆ ਹੈ। ਪਰ ਕਦੇ ਅਸੀਂ ਸੋਚਾਂਗੇ ਕਿ ਹਜ਼ੂਰ ਨੇ ਲੱਖਾਂ ਆਦਮੀਆਂ ਦੇ ਵਿੱਚੋਂ ਪੰਜ ਪਿਆਰੇ ਚੁਣੇ ਸਨ, ਉਹਨਾਂ ਨੂੰ ਵੀ ਕੀ ਕਿਹਾ ਸੀ? ਇਹ ਭਾਈ ਦਇਆ ਸਿੰਘ ਜੀ, ਇਹ ਭਾਈ ਧਰਮ ਸਿੰਘ ਜੀ, ਇਹ ਭਾਈ ਹਿੰਮਤ ਸਿੰਘ ਜੀ, ਇਹ ਭਾਈ ਸਾਹਿਬ ਸਿੰਘ ਜੀ, ਇਹ ਭਾਈ ਮੁਹਕਮ ਸਿੰਘ ਜੀ। ਭਾਈ ਸ਼ਬਦ ਦੇ ਨਾਲ ਉਹਨਾਂ ਨੂੰ ਨਿਵਾਜ਼ਿਆ ਹੈ। ਦੇਖੋ, ਸੱਤ ਪੰਜ ਛੇ ਗੁਰੂਆਂ ਨੂੰ ਗੁਰਿਆਈ ਗੱਦੀ ਦੇਣ ਵਾਲਾ ਬਜ਼ੁਰਗ, ਜਿਹਨੂੰ ਅਸੀਂ ਭਾਈ ਸਾਹਿਬ ਭਾਈ ਬੁੱਢਾ ਜੀ ਕਹਿੰਦੇ ਹਾਂ, ਗੋਲਡਨ ਟੈਂਪਲ ਦੇ ਪਹਿਲੇ ਪ੍ਰੀਸਟ, ਨੇਕ ਮਹਾਪੁਰਸ਼, ਬ੍ਰਹਮ ਗਿਆਨੀ, ਆਲਾ ਦਰਜੇ ਦੇ ਬ੍ਰਹਮ ਗਿਆਨੀ। ਜਦੋਂ ਕੋਈ ਆ ਕੇ ਪੁੱਛਦਾ ਸੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਮਹਾਰਾਜ ਕੋਈ ਮਨ ਦੇ ਮੁਤਲਕ ਦੱਸੋ, ਸਤਿਗੁਰੂ ਜੀ ਹੱਸ ਪੈਂਦੇ ਸਨ, ਕਹਿੰਦੇ ਹਨ ਮਨ ਦੇ ਮੁਤਲਕ ਪੁੱਛਦਾ ਜੀ? ਹਾਂ। ਕਹਿੰਦੇ ਹਨ ਬਾਬਾ ਬੁੱਢਾ ਸਾਹਿਬ ਜੀ ਰਹਿੰਦੇ ਹਨ ਬਾਹਰ, ਉਹ ਗੋਡੀ ਕਰਦੇ ਹਨ, ਉਹ ਕਹੀਆਂ ਦੇ ਨਾਲ ਜ਼ਮੀਨ ਪੁੱਟਦੇ ਹਨ, ਤੈਨੂੰ ਉਹ ਦੱਸਣਗੇ ਵੀ ਇਹ ਮਨ ਦੀ ਗੋਡੀ ਕਿਸ ਤਰ੍ਹਾਂ ਕਰਨੀ ਹੈ। ਪਿਆਰ ਨਾਲ ਬੋਲੋ ਸਤ। ਪਰ ਮੈਂ ਅਰਜ਼ ਕਰ ਰਿਹਾ ਹਾਂ, ਬਾਬਾ ਬੁੱਢਾ ਸਾਹਿਬ ਜੀ ਨੂੰ ਅਸੀਂ ਭਾਈ ਕਿਹਾ ਹੈ, ਪਰ ਸੰਤ ਨਹੀਂ ਕਿਹਾ ਹੈ। ਭਾਈ ਗੁਰਦਾਸ ਸਾਹਿਬ ਜੀ ਜੋ ਸਤਿਗੁਰੂ ਦੇ ਮਹਿਰਮ, ਮੈਂ ਉਹਨਾਂ ਨੂੰ ਮਹਿਰਮ ਕਹਿਣਾ ਹਾਂ, ਕਿਉਂਕਿ ਪੰਜ ਗੁਰੂਆਂ ਦਾ ਤਾਂ ਉਹਨਾਂ ਨੇ ਦਰਸ਼ਨ ਕੀਤਾ ਹੈ। ਉਹ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਆਪਣੀ ਕਲਮ ਨਾਲ ਲਿਖਿਆ ਹੈ। ਸਿੱਖ ਧਰਮ ਤੇ ਦੋ ਮਹਾਨ ਪੁਸਤਕਾਂ ਲਿਖੀਆਂ ਹਨ। ਸਾਰੀ ਜ਼ਿੰਦਗੀ ਨਿਸ਼ਕਾਮ ਹੋ ਕਰਕੇ ਪ੍ਰਚਾਰ ਕੀਤਾ ਹੈ। ਜ਼ਰਾ ਧਿਆਨ ਦੇਣਾ, ਉਹ ਸਮਾਂ ਜਦੋਂ ਕਿ ਪ੍ਰਿਥੀਆ ਲੰਗਰ ਤੇ ਵੀ ਡਾਕਾ ਮਾਰਦਾ ਹੈ, ਨਾਕਾਬੰਦੀ ਵੀ ਕਰ ਦਿੰਦਾ ਹੈ, ਅੰਦਰ ਚਣੇ ਤੱਕ ਵੀ ਨਹੀਂ ਪਹੁੰਚਣ ਦਿੰਦਾ ਹੈ, ਦੁਸ਼ਮਣਾਂ ਨੂੰ ਚੜਾ ਚੜਾ ਕੇ ਲਿਆ ਦਿੰਦਾ। ਪਰ ਉਸ ਵਕਤ ਅਗਰ ਕੋਈ ਮੈਦਾਨ ਵਿੱਚ ਆਉਂਦਾ ਹੈ, ਉਹ ਤਾਂ ਭਾਈ ਗੁਰਦਾਸ ਸਾਹਿਬ ਜੀ ਹਨ, ਆਪਣੀ ਜਾਨ ਖਤਰੇ ਵਿੱਚ ਪਾ ਦਿੰਦੇ ਹਨ, ਪਰਵਾਹ ਨਹੀਂ ਕਰਦੇ ਹਨ। ਸਾਰੇ ਲੋਕ ਏਜੰਟ ਬਣੇ ਹੋਏ ਹਨ ਗਵਰਨਮੈਂਟ ਦੇ, ਲੇਕਿਨ ਭਾਈ ਸਾਹਿਬ ਜਿਹੜੇ ਹਨ, ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਸਾਹਿਬ ਜੀ, ਇਹ ਮੈਦਾਨ ਦੇ ਵਿੱਚ ਆਉਂਦੇ ਹਨ। ਉਸ ਟਾਈਮ ਤੇ ਇਹ ਦੋ ਸਤੂਨ ਸਨ, ਇਹ ਦੋ ਥੰਮ ਸਨ, ਇਹ ਦੋ ਪਿੱਲਰ ਸਨ, ਜਿਨ੍ਹਾਂ ਨੇ ਸਿੱਖੀ ਨੂੰ ਉਸ ਵੇਲੇ ਸੰਭਾਲਿਆ। ਤਾਂ ਮੈਂ ਅਰਜ਼ ਕਰ ਰਿਹਾ, ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ, ਅਸੀਂ ਉਹਨਾਂ ਨੂੰ ਕਹਿੰਦੇ ਹਾਂ, ਸੰਤ ਨਹੀਂ ਕਿਹਾ ਹੈ। ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਜੀ, ਜਿਨ੍ਹਾਂ ਨੇ ਦਸ ਕਿਤਾਬਾਂ ਲਿਖੀਆਂ ਨੇ ਫਾਰਸੀ ਦੀਆਂ, ਇਹਨਾਂ ਦਸ ਕਿਤਾਬਾਂ ਦੀ ਅੱਜ ਇੱਕ ਜਿਲਦ ਬਣ ਗਈ ਹੈ। ਪ੍ਰੋਫੈਸਰ ਗੰਡਾ ਸਿੰਘ ਨੇ ਇਹਨਾਂ ਨੂੰ ਇੱਕ ਜਗ੍ਹਾ ਇਕੱਠਾ ਕਰ ਦਿੱਤਾ ਹੈ। ਜਿਸ ਕਿਸੇ ਸੱਜਣ ਨੂੰ ਪੜ੍ਹਨ ਦਾ ਸ਼ੌਕ ਹੋਵੇ, ਉਹ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਤੋਂ ਦਸ ਕਿਤਾਬਾਂ ਫਾਰਸੀ ਦੀਆਂ ਲਿਖੀਆਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਜਾ ਕੇ ਸੇਵਾ ਵਿੱਚ ਰਿਹਾ, ਦਿਨ ਰਾਤ ਸੇਵਾ ਕੀਤੀ, ਪਰ ਉਹਨੂੰ ਸੰਤ ਨਹੀਂ ਕਿਹਾ, ਉਹਨੂੰ ਭਾਈ ਨੰਦ ਲਾਲ ਹੀ ਕਿਹਾ ਹੈ। ਭਾਈ ਮਨੀ ਸਿੰਘ ਨੇ, ਜਿਨ੍ਹਾਂ ਨੇ ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਆਪਣਾ ਅੰਗ ਅੰਗ ਕਰਾ ਲਿਆ, ਉਫ ਤੱਕ ਨਹੀਂ ਕੀਤੀ, ਉਹ ਭਾਈ ਮਨੀ ਸਿੰਘ ਹੀ ਰਿਹਾ ਹੈ। ਜ਼ਰਾ ਧਿਆਨ ਦੇਣਾ। ਭਾਈ ਤਾਰੂ ਸਿੰਘ ਜਿਸ ਨੇ ਆਪਣੇ ਕੇਸ਼ਾਂ ਦੀ ਜਗ੍ਹਾ ਆਪਣੀ ਖੋਪੜੀ ਲਹਾਣੀ ਮਨਜ਼ੂਰ ਕੀਤੀ ਸੀ, ਹਾਂਜੀ, ਉਹਨੂੰ ਅਸੀਂ ਭਾਈ ਤਾਰੂ ਸਿੰਘ ਕਿਹਾ ਹੈ। ਭਾਈ ਮਤੀ ਦਾਸ ਜਿਨ੍ਹਾਂ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਯੋਗੀਆਂ ਦੀ ਤਰ੍ਹਾਂ ਬੈਠ ਕੇ ਆਪਣੇ ਆਪ ਨੂੰ ਮੂਲੀ ਗਾਜਰ ਦੀ ਤਰ੍ਹਾਂ ਚਰਵਾ ਲਿਆ, ਉਹਨੂੰ ਸੰਤ ਮਤੀ ਦਾਸ ਨਹੀਂ ਕਿਹਾ ਹੈ, ਭਾਈ ਮਤੀ ਦਾਸ ਕਿਹਾ ਹੈ। ਪਰ ਅੱਜ ਮੈਂ ਦੇਖਦਾ ਕੌਮ ਦੇ ਵਿੱਚ ਬੜਾ ਇੰਤਸ਼ਾਰ ਹੈ। ਲਿਬੜੇ ਹੋਏ ਇਨਸਾਨ, ਕਾਮ ਕ੍ਰੋਧ ਦੇ ਮਾਰੇ ਹੋਏ ਇਨਸਾਨ, ਲਾਲਚੀ ਆਦਮੀ, ਡਿੱਬੀ ਬੰਦੇ ਆਪਣੇ ਆਪ ਨੂੰ ਸੰਤ ਕਹਿਲਾਉਂਦੇ ਹਨ, ਲੇਕਿਨ ਭਾਈ ਨਹੀਂ ਕਹਿਲਾਉਂਦੇ ਹਨ। ਕਦੇ ਤੁਸੀਂ ਇਸ ਗੱਲ ਦਾ ਇਮਤਿਹਾਨ ਲਓ, ਕਦੇ ਇਸ ਗੱਲ ਦੀ ਪੜਚੋਲ ਕਰੋ, ਉਹਨਾਂ ਨੂੰ ਜਾ ਕੇ ਕਹੋ ਭਾਈ ਸਾਹਿਬ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ, ਜੇ ਤੁਹਾਨੂੰ ਉੱਥੇ ਹੀ ਨਾ ਪਕੜ ਲੈਣ, ਉਹਦੇ ਚੇਲੇ ਨੇ ਜਿਹੜੇ ਉੱਥੇ ਹੀ ਪਕੜ ਲੈਣਗੇ, ਨਿਕਲ ਨਹੀਂ ਦੇਣਗੇ ਬਾਹਰ। ਤਾਂ ਮੈਂ ਅਰਜ਼ ਕਰ ਰਿਹਾ, ਕੌਮ ਕਿਸ ਪਾਸੇ ਜਾ ਰਹੀ ਹੈ? ਹਜ਼ੂਰ ਨੇ ਕਿਹਾ ਸੀ ਹੋਏ ਇਕੱਤਰ ਮਿਲੋ ਮੇਰੇ ਭਾਈ। ਸਤਿਗੁਰੂ ਨੇ ਸਾਨੂੰ ਮਿੱਤਰ ਵੀ ਕਿਹਾ ਹੈ, ਸਾਨੂੰ ਭਾਈ ਵੀ ਕਿਹਾ ਹੈ, ਸਾਨੂੰ ਸਖੀਆਂ ਸਹੇਲੀਆਂ ਵੀ ਕਿਹਾ ਹੈ। ਜ਼ਰਾ ਧਿਆਨ ਦੇਣਾ, ਨੌਵੇਂ ਗੁਰਦੇਵ ਮਹਾਰਾਜ ਜੀ ਦੀ ਕਦੇ ਬਾਣੀ ਪੜ੍ਹੋ, ਹਜ਼ੂਰ ਕਹਿੰਦੇ ਹਨ ਗਰਬ ਕਰਤ ਹੈ ਦੇਹ ਕੋ ਬਿਨਸੈ ਛਿਨ ਮੈਂ ਮੀਤ। ਐ ਮਿੱਤਰ, ਜਿਸ ਦੇਹੀ ਦਾ ਇਤਨਾ ਘਮੰਡ ਕਰਦਾ ਹੈ, ਇਹ ਤਾਂ ਇੱਕ ਛਿਨ ਦੇ ਵਿੱਚ ਨਾਸ ਹੋਣ ਵਾਲੀ ਚੀਜ਼ ਹੈ, ਪਰ ਮਿੱਤਰ ਕਹਿ ਕੇ ਉਹਨੂੰ ਸਮਝਾਉਂਦੇ ਹਨ। ਜ਼ਰਾ ਧਿਆਨ ਦੇਣਾ। ਫਿਰ ਕਹਿੰਦੇ ਹਨ ਜਗ ਰਚਨਾ ਸਭ ਝੂਠ ਹੈ ਜਾਣ ਲੇਹੁ ਰੇ ਮੀਤ। ਇਸ ਦੁਨੀਆ ਦੀ ਹਕੀਕਤ ਸਮਝਾਉਂਦੇ ਹਨ, ਪਰ ਮਿੱਤਰ ਕਹਿ ਕੇ ਸਮਝਾਉਂਦੇ ਹਨ। ਫਿਰ ਕਹਿੰਦੇ ਹਨ ਜੈਸੇ ਜਲ ਤੇ ਬੁਦਬੁਦਾ ਉਪਜੈ ਬਿਨਸੈ ਨੀਤ, ਜਗ ਰਚਨਾ ਤੈਸੇ ਰਚੀ ਕਹੋ ਨਾਨਕ ਸੁਨ ਮੀਤ। ਜਹ ਬਿਧ ਗੁਰੂ ਉਪਦੇਸਿਆ ਸੋ ਸੁਨ ਰੇ ਭਾਈ, ਨਾਨਕ ਕਹਿਤ ਪੁਕਾਰ ਕੈ ਗੋ ਪ੍ਰਭੂ ਸਰਨਾਈ। ਜਦੋਂ ਅਸੀਂ ਕੀਰਤਨ ਸੋਹਿਲਾ ਪੜਾਂਗੇ, ਪੰਜਵਾਂ ਸ਼ਬਦ ਪਹਿਲੀ ਪੰਕਤੀ, ਹਜ਼ੂਰ ਕਹਿੰਦੇ ਹਨ ਕਰੋ ਬੇਨਤੀ ਸੁਣੋ ਮੇਰੇ ਮੀਤਾ। ਐ ਮਿੱਤਰੋ, ਮੈਂ ਤੁਹਾਡੇ ਤੇ ਹੁਕਮ ਨਹੀਂ ਚਾੜਦਾ ਹਾਂ, ਨਾ ਨਾ, ਕਹਿੰਦੇ ਹਨ ਮੈਂ ਤਾਂ ਬੇਨਤੀ ਕਰਦਾ ਹਾਂ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਬੜਾ ਨਿਵਾਜਿਆ ਹੈ ਸਤਿਗੁਰੂ ਜੀ ਨੇ। ਜਦੋਂ ਕਹਿੰਦੇ ਹਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰਾ ਨਾਮ ਚਬਾਵੈ। ਗੁਰਸਿੱਖਾਂ ਕੀ ਹਰ ਧੂੜ ਦੇ, ਹਮ ਪਾਪੀ ਪੀਗਤ ਪਾਹੇ। ਜੋ ਗੁਰਮੁਖ ਨਾਮ ਧਿਆਇਂਦੇ ਤਿਨ ਦਰਸ਼ਨ ਦੀਜੈ, ਹਮ ਤਿਨ ਕੇ ਚਰਨ ਪਖਾਲਦੇ ਧੂੜ ਕੋਲ ਕੋਲ ਪੀਜੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਫਿਰ ਇਹਦਾ ਖੁਲਾਸਾ ਕਰ ਦਿੱਤਾ। ਕਹਿੰਦੇ ਹਨ ਖਾਲਸਾ ਮੇਰੋ ਰੂਪ ਹੈ ਖਾਸ। ਇੱਕ ਤਾਂ ਹੁੰਦੀ ਹੈ ਨਾ ਆਰਜ਼ੀ ਚੀਜ਼, ਬਨਾਵਟੀ, ਵਕਤੀ ਤੌਰ ਤੇ, ਐਸੀ ਬਾਤ ਨਹੀਂ। ਕਹਿੰਦੇ ਹਨ ਖਾਲਸਾ ਮੇਰੋ ਰੂਪ ਹੈ ਖਾਸ, ਇਹ ਮੇਰਾ ਖਾਸ ਰੂਪ ਹੈ। ਖਾਸ ਕਿਉਂ? ਕਿ ਜੋ ਕੁਛ ਮੈਂ ਅੰਦਰੋਂ ਬਾਹਰੋਂ ਹਾਂ ਉਹੀ ਮੇਰਾ ਖਾਲਸਾ ਹੈ। ਮੇਰੇ ਖਾਲਸੇ ਨੇ ਮਨ ਦੀ ਰਹਿਤ ਵੀ ਰੱਖੀ ਹੈ, ਇਸ ਲਈ ਇਹ ਮੇਰਾ ਰੂਪ ਹੈ। ਮੇਰੇ ਖਾਲਸੇ ਨੇ ਸਰੀਰ ਦੀ ਰਹਿਤ ਵੀ ਰੱਖੀ ਹੈ, ਇਸ ਲਈ ਮੇਰਾ ਇਹ ਰੂਪ ਹੈ। ਜ਼ਰਾ ਧਿਆਨ ਦੇਣਾ, ਸਾਡੇ ਵਿੱਚ ਇਹ ਦੋ ਹੀ ਧਾਰਾਂ ਤੋਂ ਚੱਲਦੀਆਂ ਹਨ, ਮਨ ਤੇ ਤਨ।
ਤਨ ਨੂੰ ਅਸੀਂ ਸੋਧਣਾ ਤੇ ਮਨ ਨੂੰ ਪ੍ਰਬੋਧਨਾ ਹੈ। ਦਸੇ ਗੁਰੂ ਸਾਹਿਬਾਨ ਦੀ ਬਾਣੀ, ਦਸੇ ਗੁਰੂ ਸਾਹਿਬਾਨ ਦਾ ਕਰਤੱਵ ਇਹਨਾਂ ਦੋ ਚੀਜ਼ਾਂ ਦੇ ਚੌਤਰਫੇ ਘੁੰਮਦਾ ਹੈ। ਐ ਬੰਦਿਆ, ਤੈਂ ਤਨ ਨੂੰ ਸੋਧਣਾ ਹੈ ਤੇ ਮਨ ਨੂੰ ਪ੍ਰਬੋਧਨਾ ਹੈ। ਕਿਉਂ? ਤਨ ਦੀ ਵੀ ਰਹਿਤ ਰੱਖਣੀ ਹੈ, ਮਨ ਦੀ ਵੀ ਰਹਿਤ ਰੱਖਣੀ ਹੈ। ਕੱਲੇ ਤਨ ਦੀ ਰਹਿਤ ਜਿਹੜੀ ਹੈ ਉਹ ਕਾਫੀ ਨਹੀਂ ਹੈ, ਕੱਲੇ ਮਨ ਦੀ ਰਹਿਤ ਜੋ ਹੈ ਉਹ ਕਾਫੀ ਨਹੀਂ ਹੈ। ਤਨ ਤੇ ਮਨ ਦੀ ਇੱਕੋ ਜਿਹੀ ਰਹਿਤ ਰੱਖਣੀ ਪਵੇਗੀ। ਕਿਉਂ ਕਿ ਤਨ ਨੇ ਮਨ ਦੇ ਅਸਰ ਨੂੰ ਕਬੂਲਣਾ ਹੈ, ਮਨ ਨੇ ਤਨ ਦੇ ਅਸਰ ਨੂੰ ਕਬੂਲਣਾ ਹੈ। ਜ਼ਰਾ ਧਿਆਨ ਦੇਣਾ, ਮਨ ਜੋ ਹੈ ਤਨ ਦੇ ਅਸਰ ਨੂੰ ਕਬੂਲਦਾ ਹੈ, ਤਨ ਜੋ ਹੈ ਮਨ ਦੇ ਅਸਰ ਨੂੰ ਕਬੂਲਦਾ ਹੈ। ਇਸੇ ਲਈ ਬਾਬਾ ਜੀ ਕਹਿੰਦੇ ਹਨ, ਸੋ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮਹਿ ਚੱਲੈ ਵਿਕਾਰ। ਦੇਖੋ, ਦੋਨੋਂ ਚੀਜ਼ਾਂ ਦਾ ਜ਼ਿਕਰ ਕਰਦੇ ਹਨ। ਕਹਿੰਦੇ ਹਨ, ਤਨ ਮਨ ਥੀਵੇ ਹਰਿਆ, ਸੋਏ ਸੁਨੰਦੜੀ ਮੇਰਾ ਮਨ ਤਨ ਮੌਲਾ ਹੈ, ਕਰ ਇਸ਼ਨਾਨ ਸਿਮਰ ਪ੍ਰਭੂ ਆਪਣਾ, ਮਨ ਤਨ ਭਏ ਅਰੋਗਾ। ਦੋਨੋਂ ਚੀਜ਼ਾਂ ਦਾ ਇਕੱਠਾ ਜ਼ਿਕਰ ਕਰਦੇ ਹਨ, ਕਿਉਂਕਿ ਇਕੱਠੇ ਹੀ ਰਹਿੰਦੇ ਹਨ। ਤਨ ਤੋਂ ਬਿਨਾ ਮਨ ਦੀ ਕੋਈ ਰੇਖ ਰੂਪਾ ਹੀ ਨਹੀਂ ਹੈ। ਲੇਕਿਨ ਇਹ ਮਨ ਤੋਂ ਬਿਨਾ ਤਨ ਕੀ ਹੈ? ਇਹ ਬਦਬੂ ਦਾ ਥੈਲਾ ਹੈ। ਮਾਫ ਕਰਨਾ, ਜਦੋਂ ਸਾਡੇ ਵਿੱਚੋਂ ਮਨ ਨਿਕਲ ਜਾਂਦਾ ਹੈ, ਇਸ ਤਨ ਦੀ ਕੀ ਕੀਮਤ ਹੈ? ਕੱਖ ਜਿਤਨੀ ਵੀ ਕੀਮਤ ਨਹੀਂ ਹੈ ਇਸ ਦੀ। ਇਨਸਾਨ ਇਹਨੂੰ ਸਾੜਦੇ ਹਨ, ਦੱਬ ਦਿੰਦੇ ਹਨ, ਜੰਗਲ ਵਿੱਚ ਸੁੱਟ ਦਿੰਦੇ ਹਨ, ਇਹਨੂੰ ਸਮੁੰਦਰ ਵਿੱਚ ਸੁੱਟ ਦਿੰਦੇ ਹਨ, ਕੋਈ ਕੀਮਤ ਨਹੀਂ ਹੈ ਇਸ ਦੀ। ਲੇਕਿਨ ਇਹਦੀ ਕੀਮਤ ਕਦੋਂ ਹੈ? ਮਨ ਕਰਕੇ। ਪਰ ਇਹ ਦੱਸੋ ਵੀ ਮਨ ਕੀ ਚੀਜ਼ ਹੈ? ਕਦੇ ਦੇਖਿਆ ਕਿਸੇ ਨੇ? ਉਹਦਾ ਅਨੁਭਵ, ਫੀਲਿੰਗ ਦਾ ਗੁਣ ਜੋ ਹੈ ਉਹ ਹੈ ਤਨ ਕਰਕੇ। ਜਿਤਨਾ ਚਿਰ ਤਨ ਹੈ ਅਸੀਂ ਮਨ ਨੂੰ ਮਹਿਸੂਸ ਕਰਦੇ ਹਾਂ, ਜਦੋਂ ਤਨ ਨਾ ਰਹੇ ਤਾਂ ਮਨ ਦੀ ਕੋਈ ਰੂਪ ਰੇਖਾ ਨਹੀਂ ਰਹਿੰਦੀ ਹੈ। ਇਸ ਵਾਸਤੇ ਤਨ ਦਾ ਪ੍ਰਭਾਵ ਜਿਹੜਾ ਹੈ ਉਹ ਮਨ ਤੇ ਪੈਂਦਾ ਹੈ, ਮਨ ਦਾ ਪ੍ਰਭਾਵ ਤਨ ਤੇ ਪੈਂਦਾ ਹੈ। ਕਮਜ਼ੋਰ ਜੋ ਤਨ ਹੈ ਉਹ ਕਦੇ ਬਲਕਾਰ ਮਨ ਅੰਦਰ ਪੈਦਾ ਨਹੀਂ ਕਰ ਸਕਦਾ ਹੈ। ਜਿਹੜਾ ਬਲਕਾਰ ਮਨ ਹੈ ਉਹ ਕਦੇ ਕਮਜ਼ੋਰ ਤਨ ਨੂੰ ਕਬੂਲ ਨਹੀਂ ਕਰ ਸਕਦਾ ਹੈ। ਐਸਾ ਤਾਂ ਅਸੀਂ ਦੇਖਦੇ ਹਾਂ ਵੀ ਕਦੇ ਕਦੇ ਇੱਕ ਐਸਾ ਟਾਮਾ ਕੋਈ ਮਹਾਂਪੁਰਸ਼ ਪੈਦਾ ਹੁੰਦਾ ਹੈ ਜਿਹੜਾ ਤਨ ਚੋਂ ਨਿਕਲ ਜਾਂਦਾ ਹੈ, ਕੇਵਲ ਆਤਮਾ ਦੀ ਦੁਨੀਆ ਵਿੱਚ ਖੇਡਦਾ ਹੈ। ਉਹ ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਹਨ, ਉਹ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਹਨ, ਉਹ ਤਾਂ ਉਹਨਾਂ ਦੇ ਸਾਹਿਬਜ਼ਾਦੇ ਹਨ, ਉਹ ਤਾਂ ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ ਹੋ ਸਕਦਾ ਹੈ, ਉਹ ਤਾਂ ਭਾਈ ਮਤੀ ਦਾਸ ਹੋ ਸਕਦਾ ਹੈ। ਜ਼ਰਾ ਧਿਆਨ ਦੇਣਾ, ਜਿਹੜੇ ਤਨ ਦੀ ਦੁਨੀਆ ਚੋਂ ਨਿਕਲ ਕੇ ਕੇਵਲ ਆਤਮਾ ਦੀ ਦੁਨੀਆ ਵਿੱਚ ਖੇਡਦੇ ਹਨ। ਪਰ ਆਮ ਤਾਂ ਅਸੀਂ ਤਨ ਦੀ ਦੁਨੀਆ ਵਿੱਚ ਹਾਂ, ਸਾਡੇ ਤਾਂ ਕੋਈ ਥੋੜਾ ਜਿਹਾ ਦਰਦ ਹੋਵੇ ਅਸੀਂ ਤਾਂ ਮਹਿਸੂਸ ਕਰਦੇ ਹਾਂ, ਸਾਡੇ ਤੋਂ ਕੰਡਾ ਲੱਗੇ, ਗਰਮੀ ਸਰਦੀ ਹੋਵੇ, ਭੁੱਖ ਪਿਆਸ ਹੋਵੇ, ਸਾਨੂੰ ਤਾਂ ਕੋਈ ਗਾਲ ਕੱਢ ਦੇਵੇ ਅਸੀਂ ਤਾਂ ਮਹਿਸੂਸ ਕਰਾਂਗੇ, ਕਿਉਂਕਿ ਅਸੀਂ ਤਨ ਤੇ ਮਨ ਦੇ ਦੋਨਾਂ ਦੇ ਵਿੱਚ ਰਹਿੰਦੇ ਹਾਂ। ਪਿਆਰ ਨਾਲ ਬੋਲੋ ਸਤਨਾਮ।